ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ Jawandha stenoghraphey ਤੇ। ਪੰਜਾਬੀ ਵਿਆਕਰਨ ਦੀ ਅੱਜ ਆਪਾਂ ਦੂਸਰੀ ਕਲਾਸ ਲਗਾਉਣ ਜਾ ਰਹੇ ਹਾਂ। ਇਸ ਕਲਾਸ ਦੇ ਵਿੱਚ ਆਪਾਂ ਵਿਅੰਜਨਾਂ ਉੱਪਰ ਚਰਚਾ ਕਰਾਂਗੇ। ਵਿਅੰਜਨਾਂ ਦੀ ਵੱਖ-ਵੱਖ ਵਰਗਾਂ ਤੇ ਵੱਖ-ਵੱਖ ਆਧਾਰਾਂ ਤੇ ਜਿਹੜੀ ਵੰਡ ਕੀਤੀ ਜਾਂਦੀ ਹੈ ਪੰਜਾਬੀ ਵਿਆਕਰਨ ਦੇ ਵਿੱਚ, ਉਹ ਆਪਾਂ ਸੰਪੂਰਨ ਜਿਹੜੇ ਐਮ ਸੀ ਕਿਊ ਬਣਦੇ ਨੇ ਉਹ ਇਸ ਕਲਾਸ ਦੇ ਵਿੱਚ ਆਪਾਂ ਕੰਪਲੀਟ ਕਰਾਂਗੇ ਥਿਊਰੀ ਦੇ ਨਾਲ ਨਾਲ। ਜੇਕਰ ਤੁਸੀਂ ਨੇ ਅਜੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ। ਜ਼ਿਆਦਾ ਸਮਾਂ ਨਾ ਬਰਬਾਦ ਕਰਦੇ ਹੋਏ ਕਰਦੇ ਹਾਂ ਅੱਜ ਦੀ ਕਲਾਸ ਆਪਾਂ ਸਟਾਰਟ। ਪੰਜਾਬੀ ਵਿੱਚ ਕੁੱਲ ਵਿਅੰਜਨ ਨੇ ਜਿਹੜੇ ਉਹ ਅਠੱਤੀ ਨੇ। ਜੇ ਸ਼ੁੱਧ ਵਿਅੰਜਨਾਂ ਦੀ ਆਪਾਂ ਗਿਣਤੀ ਕਰੀਏ ਤਾਂ ਉਹ ਉਨੱਤੀ ਜਿਹੜੇ ਸ਼ੁੱਧ ਵਿਅੰਜਨ ਨੇ। ਵਿਅੰਜਨਾਂ ਨੂੰ ਤਿੰਨ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਹੈ: ਉਚਾਰਨ ਦੇ ਆਧਾਰ 'ਤੇ, ਰੋਕ ਦੇ ਆਧਾਰ 'ਤੇ, ਉਚਾਰਨ ਦੇ ਲਹਿਜੇ ਦੇ ਆਧਾਰ 'ਤੇ। ਵਿਅੰਜਨ ਨੂੰ ਜਿਹੜਾ ਤਿੰਨ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਹੈ: ਉਚਾਰਨ ਦੇ ਆਧਾਰ 'ਤੇ, ਰੋਕ ਦੇ ਆਧਾਰ 'ਤੇ ਅਤੇ ਉਚਾਰਨ ਲਹਿਜੇ ਦੇ ਆਧਾਰ 'ਤੇ। ਅਗਲਾ ਜਿਹੜਾ ਪੁਆਇੰਟ ਹੈ, ਉਚਾਰਨ ਦੇ ਆਧਾਰ 'ਤੇ ਜਿਹੜਾ ਵਿਅੰਜਨਾਂ ਨੂੰ ਕਿੰਨੇ ਭਾਗਾਂ 'ਚ ਵੰਡਿਆ ਜਾਂਦਾ ਹੈ? ਛੇ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਹੈ। ਕਿਹੜੇ ਕਿਹੜੇ ਨੇ ਉਹ? ਕੰਠੀ, ਜਿਹਦੇ ਵਿੱਚ ਕੱਕੇ ਵਾਲੀ ਸਾਰੀ ਲਾਈਨ ਆ ਜਾਂਦੀ ਹੈ, ਕੱਕਾ, ਖੱਖਾ, ਗੱਗਾ, ਘੱਗਾ। ਸੁਰ ਧੁਨੀ ਜਾਂ ਤਾਲਵੀ, ਜਿਸ ਦੇ ਵਿੱਚ ਚੱਚੇ ਵਾਲੀ ਸਾਰੀ ਲਾਈਨ ਆ ਜਾਂਦੀ ਹੈ। ਉਲਟ ਜੀਭੀ, ਟੈਂਕੇ ਵਾਲੀ ਜਿਹੜੀ ਸਾਰੀ ਲਾਈਨ ਆ ਜਾਂਦੀ ਹੈ, ਟੈਂਕਾ, ਡੱਡਾ, ਢੱਡਾ। ਦੰਤੀ, ਤੱਤਾ, ਥੱਥਾ, ਦੱਦਾ, ਧੱਦਾ ਜਿਹੜਾ ਇਸ ਦੇ ਵਿੱਚ ਆ ਜਾਂਦਾ। ਉਸ ਤੋਂ ਅਗਲਾ ਜਿਹੜਾ ਵੰਡ ਦਾ ਆਧਾਰ ਹੈ ਉਹ ਹੋਠੀ, ਜਿਹੜੇ ਲਿਪਸ ਦੀ ਮੂਵਮੈਂਟ ਨਾਲ ਸੰਬੰਧਿਤ ਨੇ, ਬੁੱਲ੍ਹਾਂ ਦੀ ਜਿਹੜੀ ਮੂਵਮੈਂਟ ਦੇ ਨਾਲ, ਹਰਕਤ ਦੇ ਨਾਲ ਸੰਬੰਧਿਤ ਨੇ, ਪੱਪਾ, ਫੱਫਾ, ਬੱਬਾ, ਭੱਬਾ। ਉਸ ਤੋਂ ਬਾਅਦ ਸੁਰਜੰਤਰੀ, ਜਿਹੜੇ ਕਿ ਆਪਾਂ ਹਾਹਾ ਨੂੰ ਕਹਿੰਦੇ ਹਾਂ। ਉਸ ਤੋਂ ਅੱਗੇ ਆ ਜਾਂਦਾ ਅਗਲੀ ਜਿਹੜੀ ਵੰਡ ਹੈ, ਰੋਕ ਦੇ ਆਧਾਰ 'ਤੇ ਵਿਅੰਜਨਾਂ ਨੂੰ ਦੋ ਭਾਗਾਂ ਵਿੱਚ ਵੰਡਿਆ ਜਾਂਦਾ ਹੈ। ਰੋਕ ਦੇ ਆਧਾਰ 'ਤੇ ਡਾਕਵੇਂ ਵਿਅੰਜਨ, ਅਡਾਕਵੇਂ ਵਿਅੰਜਨ। ਡਾਕਵੇਂ ਵਿਅੰਜਨਾਂ ਦੀ ਜਿਹੜੀ ਗਿਣਤੀ ਹੈ ਉਹ ਪੰਦਰਾਂ ਹੈ, ਜਿਸ ਦੇ ਵਿੱਚ ਚੱਚਾ, ਕੱਕਾ, ਖੱਖਾ, ਗੱਗਾ, ਚੱਚਾ, ਛੱਛਾ, ਜੱਜਾ, ਟੈਂਕਾ ਅਤੇ ਠੱਠਾ, ਡੱਡਾ, ਤੱਤਾ, ਥੱਥਾ, ਦੱਦਾ, ਪੱਪਾ, ਫੱਫਾ, ਬੱਬਾ ਜਿਹੜੇ ਆ ਜਾਂਦੇ ਨੇ।
ਉਸ ਤੋਂ ਅਗਲੇ ਜਿਹੜੇ ਅਡੱਕਵੇਂ ਵਿਅੰਜਨ ਨੇ, ਉਹ ਪੰਜ ਨੇ: ਘੱਗਾ, ਝੱਜਾ, ਢੱਡਾ, ਧੱਦਾ ਤੇ ਭੱਬਾ। ਉਸ ਤੋਂ ਅਗਲੀ ਜਿਹੜੀ ਵੰਡ ਹੈ ਜੀ, ਉਹ ਉਚਾਰਨ ਲਹਿਜੇ ਦੇ ਆਧਾਰ ਤੇ ਵਿਅੰਜਨਾਂ ਨੂੰ ਚਾਰ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਹੈ। ਉਚਾਰਨ ਲਹਿਜੇ ਦੇ ਆਧਾਰ ਤੇ ਪਹਿਲੀ ਜਿਹੜੀ ਵੰਡ ਹੈ ਇਹ ਸੰਘੋਸ਼, ਜਿਨ੍ਹਾਂ ਦੀ ਪਰਿਭਾਸ਼ਾ ਕੀ ਹੈ? ਸੰਘੋਸ਼ ਦੇ ਵਿੱਚ ਕਿਹੜੇ ਆਉਂਦੇ ਨੇ? ਜਿਹੜੇ ਉਚਾਰਨ ਸਮੇਂ ਸਮਾਂ ਵੱਧ ਲੈਂਦੇ ਨੇ, ਅਧਿਕ ਲੈਂਦੇ ਨੇ, ਜਿਹਦੇ ਵਿੱਚ ਗੱਗਾ, ਘੱਗਾ, ਜੱਜਾ, ਝੱਜਾ, ਡੱਡਾ, ਢੱਡਾ, ਦੱਦਾ ਤੇ ਧੱਦਾ, ਬੱਬਾ ਤੇ ਭੱਬਾ, ਸੰਘੋਸ਼। ਅਸੰਘੋਸ਼, ਜਿਨ੍ਹਾਂ ਨੂੰ ਉਚਾਰਨ ਸਮੇਂ ਸਮਾਂ ਘੱਟ ਲੱਗਦਾ ਹੈ, ਕੱਕਾ, ਖੱਖਾ, ਚੱਚਾ, ਛੱਛਾ, ਟੈਂਕਾ, ਠੱਠਾ, ਤੱਤਾ, ਥੱਥਾ, ਪੱਪਾ ਤੇ ਫੱਫਾ, ਜਿਹੜੇ ਅਸੰਘੋਸ਼ ਦੇ ਵਿੱਚ ਆ ਜਾਂਦੇ ਨੇ। ਅਲਪ ਪ੍ਰਾਣ ਜਿਹੜੀ ਅਗਲੀ ਕਿਸਮ ਹੈ, ਘੱਟ ਗਤੀ ਅਤੇ ਘੱਟ ਆਕਾਰ ਵਾਲੇ ਜਿਹੜੇ ਵਿਅੰਜਨ ਹੁੰਦੇ ਨੇ, ਉਹ ਅਲਪ ਪ੍ਰਾਣ ਨੇ। ਕੱਕਾ ਆ ਜਾਂਦਾ, ਜਿਹਦੇ ਵਿੱਚ ਗੱਗਾ, ਚੱਚਾ, ਜੱਜਾ, ਟੈਂਕਾ, ਡੱਡਾ, ਤੱਤਾ, ਦੱਦਾ, ਪੱਪਾ ਤੇ ਬੱਬਾ। ਹੁਣ ਅਗਲਾ ਜਿਹੜਾ ਆਪਣੇ ਕੋਲੇ ਵਰਗ ਵੰਡ ਹੈ, ਉਹ ਜੀਭ ਦੀ ਸਥਿਤੀ ਦੇ ਆਧਾਰ ਤੇ, ਜੀਭ ਦੀ ਸਥਿਤੀ ਦੇ ਆਧਾਰ ਤੇ ਪੰਜਾਬੀ ਦੇ ਸਵਰਾਂ ਨੂੰ ਕਿੰਨੇ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਹੈ? ਤਿੰਨ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਹੈ ਜੀਭ ਦੀ ਸਥਿਤੀ ਦੇ ਆਧਾਰ ਤੇ ਪੰਜਾਬੀ ਦੇ ਜਿਹੜੇ ਸਵਰ ਨੇ। ਸਾਰਿਆਂ ਨੂੰ ਪਹਿਲਾਂ ਆ ਜਾਂਦੇ ਨੇ ਅਗੇਲਰੇ, ਜਿਹਦੇ ਵਿੱਚ ਈੜੀ ਨੂੰ ਬਿਹਾਰੀ ਈ, ਏ, ਆ ਜਿਹੜਾ ਆ ਜਾਂਦਾ ਹੈ। ਪਿਛਲਰੇ ਸਵਰ ਊੜੇ ਨੂੰ ਦਲੈਂਕੜ, ਊੜੇ ਦਾ ਮੂੰਹ ਖੁੱਲ੍ਹਾ, ਆੜੇ ਨੂੰ ਘਨੌੜਾ। ਵਿਚਕਾਰਲੇ ਜਿਹੜੇ ਸਵਰ ਨੇ, ਉਹਦੇ ਵਿੱਚ ਈੜੀ ਨੂੰ ਸਿਹਾਰੀ, ਊੜੇ ਨੂੰ ਔਂਕੜ, ਆੜਾ ਮੁਕਤਾ, ਆੜੇ ਨੂੰ ਕੰਨਾ। ਜੀਭ ਦੀ ਉਚਾਈ ਦੇ ਆਧਾਰ ਤੇ ਪੰਜਾਬੀ ਭਾਸ਼ਾ ਦੀਆਂ ਜਿਹੜੀਆਂ ਸਵਰ ਧੁਨੀਆਂ ਨੇ, ਕਿੰਨੇ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਉਹਨਾਂ ਨੂੰ? ਜੀਭ ਦੀ ਉਚਾਈ ਦੇ ਆਧਾਰ ਤੇ ਉਹਨਾਂ ਨੂੰ ਚਾਰ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਹੈ। ਕਿਹੜੇ ਕਿਹੜੇ ਚਾਰ ਭਾਗ ਨੇ? ਉੱਚੇ ਸਵਰ, ਅਰਧ ਉੱਚੇ ਸਵਰ, ਅਰਥ ਅਰਧ ਨੀਵੇਂ ਸਵਰ। ਇੱਥੇ ਟਾਈਪ ਦੀ ਮਿਸਟੇਕ ਹੈ, ਅਰਧ ਨੀਵੇਂ ਨੇ ਇਹ, ਨੀਵੇਂ ਸਵਰ।
ਕਿਹੜੇ ਕਿਹੜੇ ਆ ਜਾਂਦੇ ਨੇ? ਉੱਚੇ ਸਵਰ ਦੇ ਵਿੱਚ ਕਿਹੜੇ ਆਉਂਦੇ ਨੇ? ਈੜੀ ਨੂੰ ਬਿਹਾਰੀ, ਊੜੇ ਨੂੰ ਦੁਲੈਂਕੜ। ਅਰਧ ਉੱਚੇ ਸਵਰ ਦੇ ਵਿੱਚ ਈੜੀ ਨੂੰ ਸਿਹਾਰੀ, ਊੜੇ ਨੂੰ ਔਂਕੜ। ਅਰਧ ਨੀਵੇਂ ਸਵਰਾਂ ਦੇ ਵਿੱਚ ਈੜੀ ਨੂੰ ਲਾਵਾਂ, ਆੜਾ ਮੁਕਤਾ, ਊੜੇ ਦਾ ਮੂੰਹ ਖੁੱਲ੍ਹਾ। ਨੀਵੇਂ ਸਵਰ ਦੇ ਵਿੱਚ ਆੜੇ ਨੂੰ ਦੁਲਾਵਾਂ, ਆੜੇ ਨੂੰ ਕੰਨਾ, ਆੜੇ ਨੂੰ ਘਨੌੜਾ। ਇਹ ਜਿਹੜੇ ਜੀਭ ਦੀ ਉਚਾਈ ਦੇ ਆਧਾਰ ਤੇ ਪੰਜਾਬੀ ਭਾਸ਼ਾ ਦੇ ਸਵਰ ਧੁਨੀਆਂ ਦੀ ਵਰਗ ਵੰਡ ਹੈ, ਜਿਹੜੀ ਕਿ ਚਾਰ ਭਾਗਾਂ ਦੇ ਵਿੱਚ ਵੰਡੀ ਜਾਂਦੀ ਹੈ। ਉਸ ਤੋਂ ਅੱਗੇ ਆਪਣੇ ਕੋਲੇ ਆ ਜਾਂਦੇ ਨੇ ਅਨੁਨਾਸਕੀ ਵਿਅੰਜਨ। ਅਨੁਨਾਸਕੀ ਵਿਅੰਜਨ ਜਿਨ੍ਹਾਂ ਨੂੰ ਬੋਲਣ ਸਮੇਂ ਆਵਾਜ਼ ਜਿਹੜੀ ਨੱਕ ਰਾਹੀਂ ਆਉਂਦੀ ਹੈ। ਪੰਜਾਬੀ ਦੇ ਵਿੱਚ ਕਿੰਨੇ ਨੇ, ਇਹਨਾਂ ਦੀ ਗਿਣਤੀ ਕਿੰਨੀ ਹੈ? ਪੰਜ ਹੈ, ਜਿਸ ਦੇ ਵਿੱਚ ਅਈਆਂ, ਔਆਂ, ਨਾਣਾ, ਨੰਨਾ ਤੇ ਮੰਮਾ ਅਨੁਨਾਸਕੀ ਵਿਅੰਜਨ ਨੇ। ਇਹ ਸੰਘਰਸ਼ੀ ਵਿਅੰਜਨ ਨੇ ਜਿਹੜੇ ਉਹ ਛੇ ਨੇ: ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਫੱਫੇ ਪੈਰ ਬਿੰਦੀ ਤੇ ਸੱਸਾ। ਜੇਕਰ ਹੁਣ ਆਪਾਂ ਵਿਦੇਸ਼ੀ ਵਿਅੰਜਨਾਂ ਦੀ ਗੱਲ ਕਰੀਏ, ਉਹ ਪੈਰ ਬਿੰਦੀ ਵਾਲੇ ਨੇ: ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ ਤੇ ਜੱਜੇ ਪੈਰ ਬਿੰਦੀ, ਫੱਫੇ ਪੈਰ ਬਿੰਦੀ, ਜਿਹੜੇ ਆਪਾਂ ਹੋਰ ਜਿਹੜੇ ਭਾਸ਼ਾ ਦੇ ਵਿੱਚੋਂ ਲੈ ਕੇ ਆਏ ਹਾਂ। ਇਸ ਦੇ ਨਾਲ ਹੀ ਅੱਜ ਦੀ ਆਪਣੀ ਪੰਜਾਬੀ ਵਿਆਕਰਨ ਦੀ ਕਲਾਸ ਇੱਥੇ ਹੀ ਸਮਾਪਤ ਹੁੰਦੀ ਹੈ। ਜੇਕਰ ਤੁਸੀਂ ਨੇ ਅਜੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਤਾਂ ਕਿ ਜਿਹੜੀਆਂ ਵੀ ਅਸੀਂ ਕਲਾਸਾਂ ਲਗਾ ਰਹੇ ਹਾਂ, ਚਾਹੇ ਉਹ ਪੰਜਾਬੀ ਪੇਪਰ ਦੇ ਹੋਣ, ਚਾਹੇ ਪੰਜਾਬ ਜੀਕੇ ਦੀਆਂ ਹੋਣ ਜਾਂ ਇੰਗਲਿਸ਼ ਤੇ ਪੰਜਾਬੀ ਡਿਕਟੇਸ਼ਨਾਂ ਜਿਹੜੀਆਂ ਅਸੀਂ ਡੇਲੀ ਵੱਖ-ਵੱਖ ਜਿਹੜੀਆਂ ਸਪੀਡ ਤੇ ਅਪਲੋਡ ਕਰਦੇ ਹਾਂ। ਬਹੁਤ ਬਹੁਤ ਧੰਨਵਾਦ ਜੀ।